ਸਭ ਤੋਂ ਵੱਡੀ ਖਬਰ ਭਰਤਗੜ੍ਹ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਗੱਡੀ ਕਾ- ਜਿਹੜੀ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ, ਕਾਰ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰੀ ਗਈ ਹੈ। ਤਸਵੀਰ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਬੁਰੀ ਤਰ੍ਹਾਂ ਦੇ ਬੜੀ ਮਕਸਦ ਦੇ ਨਾਲ ਜਿਹੜੇ ਵਿੱਚ ਫਸੇ ਹੋਏ ਬੰਦਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਪਤਾ ਕਰਦੇ ਹਾਂ ਕਿ ਕਿਵੇਂ ਦੇ ਹਾਲਾਤ ਨੇ।
ਹੈਲੋ।
ਹਾਂਜੀ ਬਾਈ ਜੀ, ਤੁਸੀਂ ਅਹ, ਜਿਹੜੀਆਂ ਤਸਵੀਰਾਂ ਭੇਜੀਆਂ ਹੈ ਤੇ ਕਿਵੇਂ ਦੇ ਹਾਲਾਤ ਹੈ, ਕਿਵੇਂ ਟੱਕਰ ਹੋਈ, ਇਹਦੇ ਬਾਰੇ ਜਰਾ ਦੱਸਿਓ ਜਰਾ।
ਇਹ ਦੇਖੋ ਜੀ, ਜਿਹੜੇ ਉੱਥੇ ਮੌਜੂਦ ਬੈ- ਖੜੇ ਰਹੇ ਨਾ ਬੰਦੇ, ਉਹ ਕਹਿੰਦੇ ਵੀ ਇਹ ਪਹਿਲਾਂ ਗੱਡੀ ਡਿਵਾਈਡਰ ਨਾਲ ਵੱਜੀ ਤੇ ਫਿਰ ਟਰੱਕ ਨਾਲ ਵੱਜੀ ਹੈ।
ਜੀ ਜੀ। ਜੀ।
ਦੋਨੇ ਬਰਾਬਰ ਆ ਰਹੇ ਸੀ। ਹਾਂਜੀ, ਤੇ ਹਾਲਾਤ ਸਹੀ ਆ, ਹਸਪੀਟਲ ਰੋਪੜ ਭੇਜਤੇ ਬੰਦੇ ਜਿੰਨੇ ਦੀ ਸੱਟ ਲੱਗੀ ਸੀਗੀ।
ਕਿ ਗੱਡੀ 'ਚ ਕਿੰਨੇ ਬੰਦੇ ਸੀਗੇ ਤੇ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ ਇਹ?
ਇਹ ਮਨਾਲੀ ਤੋਂ ਆ ਰਹੇ ਸੀ ਇਹ।
ਜੀ, ਰੋਪੜ ਵੱਲੋਂ ਆ ਰਹੇ ਸੀ?
ਇਹ ਰੋਪੜ ਵੱਲ ਨੂੰ, ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਦੇ ਸੱਟ ਚੋਟ ਕਿੰਨੀ ਕੁ ਹੈ?
ਸੱਟ ਠੀਕ ਆ, ਫਿਲਹਾਲ ਬੰਦੇ ਸਹੀ ਆ, ਨੱਕ ਤੋਂ ਖੂਨ ਦਾ ਤੇ ਇੰਜਰੀ ਹੋ ਦੇਖੋ, ਬਾਕੀ ਦਾ ਹਸਪੀਟਲ ਜਾ ਕੇ ਪਤਾ ਲੱਗੂ, ਇੱਥੇ ਛੇਤੀ ਤੋਂ ਛੇਤੀ ਭੇਜ ਦਿੱਤੇ ਗਏ।
ਯਾਨੀ ਕਿ ਕੋਈ ਅਹ, ਕਹਿਣ ਦਾ ਮਤਲਬ ਵੀ ਦੋ ਬੰਦੇ ਸੀ ਵਿੱਚ?
ਨਹੀਂ, ਟੋਟਲ ਤਿੰਨ ਬੰਦੇ ਸੀਗੇ ਗੱਡੀ 'ਚ।
ਗੱਡੀ ਟੋਟਲ ਤਿੰਨ ਬੰਦੇ ਸੀਗੇ। ਗੱਡੀ ਦਾ ਕੀ ਨੰਬਰ ਨੰਬਰ ਪਤਾ ਕਿੱਥੇ ਦਾ ਕਿੱਥੇ ਦਾ ਇਹ?
ਜੀ ਜੀ। ਨਹੀਂ, ਗੱਡੀ ਦਾ ਨੰਬਰ ਨਹੀਂ ਪਤਾ, ਟੈਕਸੀ ਨੰਬਰ, ਟੈਕਸੀ ਗੱਡੀ ਹੈ, ਟੈਕਸੀ ਨੰਬਰ ਹੈ, ਨੰਬਰ ਨਹੀਂ ਜੀ ਦੇਖਿਆ ਗੱਡੀ ਦਾ।
ਜੀ, ਯਾਨੀ ਕਿ ਇਹ ਦੋਨੇ ਗੱਡੀਆਂ ਜਿਹੜੀਆਂ ਰੋਪੜ ਵੱਲੋਂ ਆ ਰਹੀਆਂ ਸੀ ਜਿਹਨਾਂ ਆਪਸ 'ਚ ਟਕਰਾਈ।
ਹਾਂਜੀ ਹਾਂਜੀ ਜੀ ਜੀ, ਬਿਲਕੁਲ ਬਿਲਕੁਲ, ਰੋਪੜ ਵੱਲ ਨੂੰ ਆ ਰਹੀ ਹੈ।
ਇਹ ਕਿੱਥੇ ਪੂਰੀ ਸਹੀ ਜਗ੍ਹਾ ਕਿੱਥੇ ਕੁ ਨੂੰ ਹੋਇਆ ਕਾ- ਇਹ ਹਾਦਸਾ?
ਇਹ ਜਿੱਥੇ ਵਾ ਬੜੇ ਪਿੰਡ ਦਾ ਜਿੱਥੇ ਲੰਗਰ ਲੱਗਦਾ ਹੋਲੇ ਮਹੱਲੇ ਦਾ ਜੀ, ਬਿਲਕੁਲ ਉਸ ਉਸ ਜਗ੍ਹਾ ਤੇ ਜਿੱਥੇ ਆਪਣਾ ਪ- ਪੁਲੀ ਆ ਉਹ।
ਜੀ ਜੀ ਜੀ। ਜੀ, ਅੱਛਾ, ਉੱਥੋਂ ਇਹ ਜਿਹੜੀਆਂ ਆਪਸ ਦੇ ਵਿੱਚ ਬਰਾਬਰ ਜਾ ਰਹੇ ਸੀਗੇ, ਆਪਸ ਦੇ ਵਿੱਚ ਅਹ, ਹੋਈਆਂ।
ਜੀ ਜੀ ਜੀ।
ਚਲੋ, ਜਿਹੜੇ ਜਾਨੀ ਮਾਲੀ ਨੁਕਸਾਨ ਤੋਂ ਬਿਲਕੁਲ ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ, ਬਿਲਕੁਲ ਬਿਲਕੁਲ ਬਚਾਅ।
ਠੀਕ ਹੈ, ਧੰਨਵਾਦ ਤੁਹਾਡਾ। ਇਸ ਵੇਲੇ ਸਭ ਤੋਂ ਵੱਡੀ ਖਬਰ ਭਰਤਗੜ੍ਹ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਗੱਡੀ ਕਾ- ਜਿਹੜੀ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ, ਕਾਰ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰੀ ਗਈ ਹੈ। ਤਸਵੀਰ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਬੁਰੀ ਤਰ੍ਹਾਂ ਦੇ ਬੜੀ ਮਕਸਦ ਦੇ ਨਾਲ ਜਿਹੜੇ ਵਿੱਚ ਫਸੇ ਹੋਏ ਬੰਦਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਪਤਾ ਕਰਦੇ।